ਮੁੰਡਿਓ, ਆਹ ਡੋਲੂ ਹੱਥ 'ਚ ਫੜਨ ਵਾਲੀ ਚੀਜ਼ ਹੀ ਹੈ ਜਾਂ ਕਿੱਲੇ ਤੇ ਟੰਗਣ ਵਾਲੀ ਹੈ? ਹੋਰ ਜੇ ਕੋਈ ਤੁਹਾਨੂੰ ਵੈਦ ਭਸਮਾਂ ਵੇਚਣ ਵਾਲਾ ਕਹਿੰਦਾ, ਗੱਲਾਂ 'ਚ ਨਾ ਆਓ। ਸਰਦੀਆਂ ਦਾ ਸੀਜ਼ਨ ਆ ਗਿਆ, ਅੱਜ ਹੀ ਮੈਂ 10 ਤੋਂ 12 ਰੀਲਾਂ ਦੇਖ ਲਈਆਂ, ਕਹਿੰਦੇ ਵਿਆਹਾਂ ਦਾ ਸੀਜ਼ਨ ਆ ਗਿਆ, ਕਾਇਮ ਹੋ ਜਾਓ ਮੁੰਡਿਓ, ਜਿਨ੍ਹਾਂ ਜਿਨ੍ਹਾਂ ਦੇ ਵਿਆਹ ਆ ਗਏ। ਪਹਿਲੀ ਗੱਲ ਤਾਂ ਜਿਨ੍ਹਾਂ ਦਾ ਵਿਆਹ ਹੋਣ ਜਾ ਰਿਹਾ, ਕੋਈ ਮਾਊਂਟ ਐਵਰੈਸਟ ਦੀ ਚੋਟੀ ਤੇ ਨਹੀਂ ਚੜ੍ਹਨਾ ਹੁੰਦਾ, ਐਡਾ ਵੱਡਾ ਹਊਆ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ ਜਾਂਦਾ। ਉੱਤੋਂ ਕਹਿੰਦੇ ਆ NRI ਮੁੰਡੇ ਪੰਜਾਬ 'ਚ ਆ ਰਹੇ ਨੇ, ਸਪੈਸ਼ਲ ਸਾਡੀ ਸ਼ਾਪ ਤੇ ਆਓ ਤੇ ਆਹ ਜੜੀਆਂ ਬੂਟੀਆਂ ਖਾਓ, ਤੁਸੀਂ ਕਾਇਮ ਹੋ ਜਾਓਗੇ। ਕਾਇਮ ਹੋਣ ਨੂੰ ਤੁਹਾਨੂੰ ਗੋਲੀ ਨਹੀਂ ਵੱਜੀ। 150 ਕਰੋੜ ਦੀ ਆਬਾਦੀ ਦੇ ਵਿੱਚ ਕੰਧਾਂ ਤੇ ਲਿਖ ਦਿੰਦੇ ਆ ਮਰਦਾਨਾ ਕਮਜ਼ੋਰੀ ਦਾ ਇਲਾਜ ਇੱਥੋਂ ਕਰਵਾਓ, ਜਾਂ ਪੋਰਨ ਇੰਡਸਟਰੀ ਨੇ ਟਾਈਮਿੰਗ ਵਾਲਾ ਜਾਂ ਬਾਡੀ ਸ਼ੇਮਿੰਗ ਵਾਲਾ ਕਨਸੈਪਟ ਤੁਹਾਡੇ ਦਿਮਾਗ 'ਚ ਫਿੱਟ ਕਰਤਾ, ਤੁਹਾਨੂੰ ਡਰਾਇਆ ਜਾ ਰਿਹਾ ਹੈ। ਥੋੜ੍ਹੀ ਥੋੜ੍ਹੀ ਫਿਜ਼ੀਕਲ ਐਕਟੀਵਿਟੀ ਸਟ੍ਰੈਸ ਨੂੰ ਕੰਟਰੋਲ ਕਰਨ 'ਚ ਵਧੀਆ ਕਾਰਗਰ ਹੁੰਦੀ ਹੈ। ਕੁਝ ਕੁ ਹਰਬਸ ਜਿਹੜੀਆਂ ਹੈਗੀਆਂ ਸਾਡੀ ਰਸੋਈ ਦੇ ਵਿੱਚ ਹੁੰਦੀਆਂ ਆ, ਕਿਤਾਬ ਦੇ ਵਿੱਚੋਂ ਮੈਂ ਤੁਹਾਨੂੰ ਦੱਸਣੀਆਂ ਨੇ। ਉੜਦ ਦੀ ਦਾਲ ਗਰਮ, ਉਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਪਾ ਕੇ ਰੂਟੀਨ 'ਚ ਲੈਣਾ। ਨਾਈਟ੍ਰਿਕ ਆਕਸਾਈਡ ਬੂਸਟਰ ਜਿੰਜਰ ਜਿਹੜਾ ਹੁੰਦਾ ਅਦਰਕ, ਉਹਦਾ 5 ਤੋਂ 10 ml ਤੁਸੀਂ ਜੂਸ ਜਿਹੜਾ ਦਿਨ ਦੇ ਵਿੱਚ ਦੋ ਵਾਰੀ ਲੈਣਾ। ਅਨਾਰ ਤੇ ਜਿਹੜਾ ਗੰਨੇ ਦਾ ਜੂਸ ਆ, ਉਹ ਵੀ ਬਹੁਤ ਵਧੀਆ ਹੈਲਪ ਕਰਦਾ। ਤੁਲਸੀ ਦੇ ਬੀਜਾਂ ਦਾ ਪਾਊਡਰ ਬਣਾ ਕੇ 1 ਤੋਂ 2 ਗ੍ਰਾਮ, ਕੋਕੋਨਟ ਖੋਪੇ ਗਿਰੀ, ਉਹ ਵੀ ਬਹੁਤ ਵਧੀਆ ਚੀਜ਼ ਹੈ।